ਭਾਈ ਅੰਮ੍ਰਿਤਪਾਲ ਅਤੇ ਦੀਪ ਸਿੱਧੂ ਦੇ ਸਾਥੀ ਦੇ ਨਾਲ ਰਹਿਣ ਵਾਲਾ ਇਹ ਵਿਅਕਤੀ ਜੋ ਦੀਪ ਸਿੱਧੂ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਦਾ ਸੀ ਤੇ ਉਸਨੇ ਕਈ ਵਾਰ ਆਪਣੀ ਜ਼ਿੰਦਗੀ ਵਿੱਚ ਦੱਸਿਆ ਕਿ ਕਿਵੇਂ ਉਸਨੇ ਮੇਰੀ ਜ਼ਿੰਦਗੀ ਚੇਂਜ ਕੀਤੀ, ਪਰ ਇਸ ਸਮੇਂ ਉਸਦੀ ਜ਼ਿੰਦਗੀ ਬਿਲਕੁਲ ਚੇਂਜ ਹੋ ਚੁੱਕੀ ਹੈ। ਤੁਸੀਂ ਉਸ ਦੇ ਚਿਹਰੇ 'ਤੇ ਡਰ ਦੇਖ ਸਕਦੇ ਹੋ, ਉਹਨਾਂ ਨੂੰ ਹਰ ਰੋਜ਼ ਨਵੀਂ ਧਮਕੀ ਆਉਂਦੀ ਹੈ ਮਾਰਨ ਦੀ। ਪਰ ਜਿਹੜੇ ਦੀਪ ਸਿੱਧੂ ਦੇ ਨਾਂ 'ਤੇ ਆ ਛੱਬੀ ਜਨਵਰੀ ਨੂੰ ਵੀ ਬਣਾ ਰਹੇ ਹਨ, ਪਰ ਉਸ ਦੇ ਸਪੋਰਟਰਾਂ ਦੀ ਜੋ ਉਸ ਦੇ ਨਾਲ ਰਹਿੰਦੇ ਸਨ ਉਹਨਾਂ ਦੀ ਮਦਦ ਤੱਕ ਨਹੀਂ ਕਰ ਰਹੇ। ਇਹ ਸਿਰਫ ਸੋਸ਼ਲ ਮੀਡੀਆ ਤੱਕ ਤਾਂ ਨਹੀਂ ਰਹਿ ਗਿਆ ਸਹਿਮਤ? ਤੁਸੀਂ ਵੀ ਕਮੈਂਟ ਵਿੱਚ ਦੱਸਿਓ, ਕਿਉਂਕਿ ਉਹਨਾਂ ਨੇ ਵੀ ਲੱਖੇ ਸਿਧਾਣੇ ਨੂੰ ਜਾ ਕੇ ਇਹ ਅਪੀਲ ਕੀਤੀ, ਫੋਨ ਰਾਹੀਂ ਕੁਝ ਗੱਲਾਂ ਦੱਸੀਆਂ ਕਿ ਸਾਡੇ ਨਾਲ ਖੜ੍ਹਨ ਦੀ ਕੋਸ਼ਿਸ਼ ਕੀਤੀ ਜਾਵੇ ਤੇ ਹੁਣ ਉਹ ਮਿੰਨਤਾਂ ਕਰ ਰਿਹਾ ਹੈ। ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ, ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸਿਓ। ਹੁਣ ਦੇਖਦੇ ਹਾਂ ਇਸ ਵੀਡੀਓ ਨੂੰ।
ਮੇਰੀ ਗੱਲ ਹੋਈ ਸੀ ਹੁਣੇ ਹੁਣੇ ਲੱਖੇ ਬਾਈ ਨਾਲ, ਤੇ ਪੁਰਾਣੇ ਜਿੰਨੇ ਵੀ ਗਿਲੇ ਸ਼ਿਕਵੇ ਆ ਸਾਰੇ ਦੂਰ ਕੀਤੇ ਆ। ਮਤਲਬ ਕਹਿਣ ਦਾ ਇਹ ਆ ਵੀ ਲੱਖੇ ਸਿਧਾਣੇ ਦੇ ਖਿਲਾਫ ਮੈਂ ਵੀ ਮਾੜਾ ਮੋਟਾ ਬੋਲਿਆ ਹਨਾ, ਚਲੋ, ਤੇ ਦੀਪ ਬਾਈ ਵੀ ਥੋੜਾ ਜਿਹਾ ਅਟੈਚਮੈਂਟ ਘੱਟ ਸੀਗੀ, ਠੀਕ ਆ ਜੀ, ਮੈਂ ਮੰਨਦਾ ਇਹ ਗੱਲ। ਪਰ ਮੈਨੂੰ ਲੱਗਦਾ ਆ ਵੀ ਹੁਣ ਜੇ ਅੱਜ ਦੀ ਟਾਈਮ ਦੇ ਵਿੱਚ, ਅੱਜ ਦੀ ਡੇਟ ਦੇ ਵਿੱਚ ਜੇ ਦੀਪ ਬਾਈ ਜਿਉਂਦਾ ਹੁੰਦਾ ਤਾਂ ਜ਼ਰੂਰ ਉਹਨਾਂ ਦੀ ਸਪੋਰਟ ਦੇ ਵਿੱਚ ਆਉਂਦਾ ਹਨਾ। ਤੇ ਲੱਖੇ ਬਾਈ ਨਾਲ ਮੇਰੀ ਗੱਲ ਹੋਈ ਆ ਹੁਣ, ਤੇ ਬੜੀ ਚੰਗੀ ਹੋਈ ਆ, ਤੇ ਮੈਨੂੰ ਲੱਗਦਾ ਆ ਉਹਨਾਂ ਨੇ ਮੇਰੇ ਨਾਲ ਇਹ ਵੀ ਗੱਲ ਕਰੀ ਆ ਵੀ ਤੂੰ ਵੀ ਜਿਵੇਂ ਮੁਸੀਬਤ ਦੇ ਵਿੱਚ ਹੁੰਨਾ ਆ ਹਨਾ। ਰੰਧਾਵੇ ਨਾਲ ਵੀ ਹੋਈ ਗੱਲ, ਕਿਉਂਕਿ ਉਹਨਾਂ ਦਾ ਸਿੱਧਾ ਕੋਈ ਨੰਬਰ ਨਹੀਂ ਹੈਗਾ ਮੈਨੂੰ ਲੱਗਦਾ, ਤੇ ਮੈਂ ਇਸ ਟਾਈਮ ਵੀ ਗੱਡੀ ਦੇ ਵਿੱਚ ਹੀ ਆ। ਤੇ ਬਾਈ ਮੈਂ ਸਿਰਫ ਇਹੀ ਗੱਲ ਕਹਿਣਾ ਆ ਤੁਹਾਨੂੰ, ਜਿੰਨੇ ਕੁ ਜੋਗੇ ਹੈਗੇ ਆ ਲੱਗੇ ਆ। ਮਤਲਬ ਕਹਿਣ ਦਾ ਇਹ ਗੱਲ ਆ ਵੀ ਜਿਹੜੀਆਂ ਮੁਸੀਬਤਾਂ ਅੱਜ ਸਾਡੇ ਉੱਤੇ ਚੱਲ ਰਹੀਆਂ ਨੇ ਅੱਜ ਦੀ ਡੇਟ ਦੇ ਵਿੱਚ, ਮੈਂ ਇਸ ਟਾਈਮ ਗੱਡੀ ਚਲਾ ਰਿਹਾ ਤੇ ਮੈਂ ਇਹ ਗੱਲ ਹੱਥ ਜੋੜ ਕੇ ਵੀ ਕਹਿ ਰਿਹਾ, ਆ ਜੋੜਿਆ ਹੱਥ, ਤੇ ਦੂਜਾ ਸਟੀਅਰਿੰਗ ਗੱਡੀ ਦਾ ਮੇਰੇ ਹੱਥ 'ਚ ਆ, ਤੇ ਮੈਂ ਇਹ ਕਹਿਣਾ ਆ ਵੀ ਐਦਾਂ ਦੀਆਂ ਮੁਸੀਬਤਾਂ ਕਿਸੇ ਦੇ ਉੱਤੇ ਨਾ ਪੈਣ, ਕਦੇ ਨਾ ਪੈਣ। ਤੁਸੀਂ ਆਪਣੇ ਪਰਿਵਾਰਾਂ ਦੇ ਵਿੱਚੋਂ ਰਾਜੀ ਖੁਸ਼ੀ ਹੋ, ਠੀਕ ਆ, ਪਰ ਮੈਂ ਇਹ ਚਾਹੁੰਦਾ ਆ ਵੀ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ। ਉਹ ਤਾਂ ਕਿਉਂਕਿ ਬਾਈ ਅਸੀਂ ਜਿਹੜੀਆਂ ਮੁਸੀਬਤਾਂ ਹੁਣ ਸਹੇੜੀ ਬੈਠੇ ਆ, ਮੈਨੂੰ ਮੈਨੂੰ ਨਹੀਂ ਲੱਗਦਾ ਵੀ ਮੈਂ ਇਹਨਾਂ ਚੀਜ਼ਾਂ ਤੋਂ ਪਿੱਛੇ ਹਟ ਸਕਦਾ ਕਦੇ ਵੀ, ਕਿਉਂਕਿ ਚਾਹੇ punjab ਪੁਲਿਸ ਤੰਗ ਕਰੇ ਕਦੇ ਵੀ ਜਾਂ ਸਰਕਾਰ ਤੰਗ ਕਰੇ, ਮੈਂ ਪਿੱਛੇ ਨਹੀਂ ਹਟ ਸਕਦਾ, ਕਿਉਂਕਿ ਦੀਪ ਬਾਈ ਜਿਹੜਾ ਉਹ ਚਣਗ ਲਾ ਗਿਆ। ਤੇ ਇੱਕ ਗੱਲ ਮੈਨੂੰ ਲੱਖੇ ਬਾਈ ਤੋਂ ਸੁਣਨ ਨੂੰ ਮਿਲੀ, ਉਹਨਾਂ ਨੇ ਮੈਨੂੰ ਇਹ ਵੀ ਗੱਲ ਕਹੀ ਵੀ ਭਾਈ ਜਿਹੜੇ ਬੰਦੇ ਸੰਘਰਸ਼ ਲੜਦੇ ਆ ਜਾਂ ਜਿਹੜੇ punjab ਦੀ ਲੜਾਈ ਲੜ ਰਹੇ ਆ, ਮੈਨੂੰ ਲੱਗਦਾ ਵੀ ਉਹਨਾਂ ਬੰਦਿਆਂ ਦਾ ਮਰਨਾ ਜ਼ਰੂਰੀ ਨਹੀਂ ਆ, ਉਹ ਬੰਦੇ ਜਿਉਂਦੇ ਰਹਿਣੇ ਚਾਹੀਦੇ ਆ।
ਮੇਰਾ ਕੋਈ ਰੀਜ਼ਨ ਨਹੀਂ ਸੀ, ਤੁਹਾਨੂੰ ਪਤਾ ਹੀ ਆ ਮੈਂ ਕੋਈ ਜ਼ਿਆਦਾ ਤੁਹਾਡੇ ਨਾਲ ਐਕਟਿਵ ਨਹੀਂ ਰਹਿੰਦਾ, ਨਾ ਕੋਈ ਏਡੇ ਲਾਈਵ ਪਾਉਣਾ, ਨਾ ਕੋਈ ਥਾਂ ਥਾਂ ਤੇ ਜਾਂਦਾ ਆ ਨਾ, ਹਨਾ। ਪਰ ਮੈਨੂੰ ਇਦਾਂ ਹੁਣ ਯਕੀਨ ਜਿਹਾ ਹੋ ਰਿਹਾ ਵੀ ਮਰਨਾ ਤਾਂ ਹੈਗਾ ਹੀ ਆ, ਇੱਕ ਸੌ ਇੱਕ ਪਰਸੈਂਟ ਮਰਨਾ ਆ, ਮਰਨਾ ਤਾਂ ਇਹ ਆ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਕਿੰਨਾ ਖੜੇ ਹੋ ਯਾਰ, ਜਿਹੜੇ ਬੰਦੇ ਆਪਣੀ ਖਾਤਰ ਮਰ ਰਹੇ ਨੇ ਯਾਰ। ਮੈਂ ਕੋਈ ਨਾ ਤਾਂ ਕੋਈ ਏਡਾ ਪੋਲੀਟੀਕਲ ਸਟੰਟ ਕਰ ਰਿਹਾ, ਠੀਕ ਆ, ਪਰ ਇੱਕ ਗੱਲ ਦਾ ਯਕੀਨ ਕਰਿਓ ਕਿ ਚੌਥੀ ਧਿਰ ਤੁਹਾਨੂੰ ਹੁਣ ਇਕੱਠੀ ਕਰਨੀ ਪੈਣੀ ਆ। ਉਹ ਚਾਹੇ ਹੁਣ, ਅੱਛਾ ਇੱਕ ਗੱਲ ਸੁਣਿਓ ਮੇਰੀ, ਦੀਪ ਬਾਈ, ਜੇ ਦੀਪ ਬਾਈ ਅੱਜ ਦੀ ਡੇਟ ਦੇ ਵਿੱਚ ਜਿਉਂਦਾ ਹੁੰਦਾ ਤਾਂ ਉਧਰ ਜਾਂਦਾ ਜਿਵੇਂ ਉਹ ਭਾਨਾ ਸਿੱਧੂ ਫਸਿਆ ਹੋਇਆ। ਮੈਂ ਨਹੀਂ ਕਹਿੰਦਾ, ਮੈਂ ਨਹੀਂ ਕਹਿੰਦਾ ਵੀ ਭਾਨਾ ਸਿੱਧੂ ਸਹੀ ਆ, ਪਰ ਮੈਂ ਇੱਕ ਗੱਲ ਦਿਲੋਂ ਕਹਿੰਦਾ ਭਰਾਵੋ, ਜੇ ਉਹ ਥੋੜਾ ਵੀ ਸਹੀ ਆ ਨਾ, ਜੇ ਉਹ ਫਸੇ ਆ, ਜੇ ਉਹਦੇ ਕੁੱਟ ਪੈ ਰਹੀ ਆ, ਤਾਂ ਤੁਹਾਨੂੰ ਨਾਲ ਖੜਨਾ ਚਾਹੀਦਾ। ਕੱਲ ਨੂੰ ਕਿਸੇ ਨਾਲ ਕੁਝ ਵੀ ਹੋ ਸਕਦਾ। ਮੇਰੇ ਤੇ ਵੀ ਇਹ ਦਿਨ ਆਉਣੇ ਆ, ਮੈਨੂੰ ਪਤਾ ਆ, ਸਭ ਤੇ ਆਉਣੇ ਆ। ਪਰ ਤੁਹਾਨੂੰ ਇਹ ਗੱਲ ਸਮਝਣ ਦੀ ਲੋੜ ਆ ਕਿ ਭਰਾਵੋ ਆਪਣੇ ਭਰਾਵਾਂ ਦੀ ਬਾਹਾਂ ਫੜ ਲਓ, ਠੀਕ ਆ। ਇਹਦਾ ਕੋਈ ਫਾਇਦਾ ਨਹੀਂ ਆ ਵੀ ਇਕੱਲੇ ਇਕੱਲੇ ਰਹਿ ਕੇ ਛਿੱਤਰ ਖਾਈਏ ਆਪਾਂ। ਤੇ ਜੇ ਦੀਪ ਬਾਈ ਅੱਜ ਦੀ ਡੇਟ ਦੇ ਵਿੱਚ ਜਿਉਂਦਾ ਹੁੰਦਾ ਤਾਂ ਘੱਟੋ ਘੱਟ ਉਹਨਾਂ ਦੀ ਸਪੋਰਟ ਦੇ ਵਿੱਚ ਉਹ ਜਾਂਦਾ, ਠੀਕ ਆ। ਦੂਜੀ ਗੱਲ ਭਾਈ, ਮੈਨੂੰ ਜਿਵੇਂ ਤੁਸੀਂ ਮਰਜ਼ੀ ਸਮਝ ਲਿਓ, ਪਰ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਆ, ਤਕੜੇ ਰਹੋ, ਕਾਇਮ ਰਹੋ। ਤੁਸੀਂ ਦੇਖਿਓ ਕਿਵੇਂ ਦੇ ਹਾਲਾਤ punjab ਦੇ ਉੱਤੇ ਆ ਰਹੇ ਨੇ। ਅੱਗੇ ਮਾੜੀ ਜਿਹੀ ਗੱਡੀ ਆ ਗਈ, ਮੈਂ ਰੋਕਦਾ ਮਾੜੀ ਜਿਹੀ ਵੀਡੀਓ। ਹਾਂਜੀ, ਤੇ ਗੱਲ ਦੇ ਉੱਤੇ ਗੌਰ ਕਰਿਓ। ਉਨੱਤੀ ਤਰੀਕ ਨੂੰ ਵੀ ਭਾਨੇ ਦੇ ਹੱਕ ਦੇ ਵਿੱਚ ਉੱਥੇ ਇਕੱਠੇ ਹੋਇਓ। ਮੈਂ ਨਹੀਂ ਕਹਿੰਦਾ ਹੈਗਾ ਵੀ ਮੈਂ ਸਹੀ ਆ ਜਾਂ ਕੋਈ ਹੋਰ ਬੰਦਾ ਸਹੀ ਆ। ਜੇ ਤੁਹਾਨੂੰ ਲੱਗਦਾ ਆ ਵੀ ਅਸੀਂ punjab ਦੀ ਲੜਾਈ ਲੜ ਰਹੇ ਆ ਤਾਂ ਤੁਸੀਂ ਇਕੱਠੇ ਹੋ ਜਿਓ, ਇਕਜੁੱਟ ਹੋ ਜਿਓ, ਕਿਉਂਕਿ ਬਹੁਤ ਔਖਾ ਹੋ ਗਿਆ ਬਾਈ, ਇੱਥੇ ਕੁਝ ਵੀ ਸਹੀ ਨਹੀਂ ਆ। ਜਿਹੜੇ ਹਾਲਾਤਾਂ 'ਚੋਂ ਮੈਂ ਗੁਜ਼ਰ ਰਿਹਾ, ਮੈਂ ਤੁਹਾਨੂੰ ਇਹ ਗੱਲ ਕਹਿਣਾ ਆ, ਕੋਈ ਮੇਰੀ ਜਗ੍ਹਾ ਦੇ ਉੱਤੇ ਆ ਕੇ ਦੇਖੇ ਵੀ ਮੈਂ ਕਿਹੜੇ ਹਾਲਾਤਾਂ 'ਚੋਂ ਨਿਕਲ ਰਿਹਾ ਆ, ਉਹ ਮੈਨੂੰ ਹੀ ਪਤਾ ਆ। ਤੇ ਜਿਹੜੇ ਹਾਲਾਤਾਂ 'ਚੋਂ ਸਾਡੇ ਹੋਰ ਨਾਲ ਦੇ ਬੰਦੇ ਨਿਕਲ ਰਹੇ ਆ, ਕਿਉਂਕਿ ਮੈਂ ਤੁਹਾਨੂੰ ਇੱਕ ਇੱਕ ਗੱਲ ਦਾ ਪਤਾ ਹੋਊਗਾ ਕਿ ਮੈਂ ਕਦੇ ਜੇ ਲੱਖੇ ਸਿਧਾਣੇ ਦੇ ਖਿਲਾਫ ਪੋਸਟ ਵੀ ਪਾਈ ਹੋਊਗੀ, ਤੁਹਾਨੂੰ ਪਤਾ ਹੀ ਆ ਪਾਈ ਹੋਊਗੀ। ਪਰ ਮੈਂ ਲੱਖੇ ਨੂੰ ਇਹ ਵੀ ਅੱਜ ਕਹੀ ਬਾਈ ਨੂੰ ਗੱਲ, ਮੈਂ ਕਿਹਾ ਵੀ ਬਾਈ ਪੁਰਾਣੇ ਗਿਲੇ ਸ਼ਿਕਵੇ ਯਾਰ ਮੈਨੂੰ ਅੱਜ ਭੁੱਲ ਗਏ ਯਾਰ। ਮੈਂ ਕਿਹਾ ਵੀ ਕੰਮ ਬੜਾ ਖਰਾਬ ਹੋ ਰਿਹਾ।
ਤੇ ਬਈ ਉਹ ਹਰੇਕ ਬੰਦੇ ਦਾ ਜਿਉਂਦਾ ਰਹਿਣਾ ਜ਼ਰੂਰੀ ਆ ਵੀ ਜਿਹੜਾ punjab ਬਾਰੇ ਸੋਚ ਰਿਹਾ ਹੈ। ਤੇ ਬਾਕੀ ਬਈ ਮੈਨੂੰ ਇੰਨੀ ਗੱਲ ਦਾ ਤਾਂ ਪਤਾ ਹੀ ਆ, ਤੁਹਾਨੂੰ ਵੀ ਪਤਾ ਆ ਨਾ, ਤੇ ਇਹ ਗੱਲ ਕਿਸੇ ਤੋਂ ਕੋਈ ਵਾਂਝੀ ਨਹੀਂ ਰਹਿ ਗਈ ਕਿ ਇਹਨੇ ਭਾਨੇ ਸਿੱਧੂ ਨੇ ਸਪੋਰਟ ਵੀ ਬਹੁਤ ਕਰੀ ਸੀਗੀ ਹਨਾ ਭਗਵੰਤ ਮਾਨ ਦੀ। ਚਲੋ ਕਰੀ ਸੀਗੀ, ਉਹਦਾ ਹਾਲ ਦੇਖੋ ਅੱਜ ਕੀ ਹੋ ਰਿਹਾ। ਮੈਂ ਸਿਰਫ ਮੈਂ ਇਹ ਨਹੀਂ ਕਹਿ ਰਿਹਾ ਵੀ ਮੈਂ ਤਾਂ ਹੱਕ ਦੇ ਵਿੱਚ ਆ ਰਿਹਾ ਕਿ ਅੱਜ ਉਹਦੀ ਆਵਾਜ਼ ਉੱਠੀ ਹੋਈ ਹੈ, ਨਹੀਂ, ਮੈਂ ਜੋ ਵੀ ਹੈਗਾ ਸੱਚ ਦੇ ਉੱਤੇ ਆ ਤੇ ਮੈਂ ਤੁਹਾਡੇ ਨਾਲ ਆ ਤੇ ਮੈਂ ਤੁਹਾਨੂੰ ਕਹਿੰਦਾ ਵੀ ਸਪੋਰਟ ਕਰੋ, ਕੱਲੇ ਕੱਲੇ ਰਹਿ ਕੇ ਮਾਰੇ ਜਾਓਗੇ। ਮੈਨੂੰ ਪਤਾ ਮੇਰੀ ਮੌਤ ਤੈਅ ਆ, ਮੈਨੂੰ ਪਤਾ ਆ, ਮੈਨੂੰ ਇਹ ਵੀ ਪਤਾ ਆ ਵੀ ਮੇਰਾ ਬਾਈ ਮਰ ਗਿਆ ਦੀਪ ਸਿੱਧੂ ਤੇ ਮੇਰੀ ਵੀ ਮੌਤ ਤੈਅ ਆ। ਤੇ ਤੁਸੀਂ ਦੇਖਿਓ ਹੁੰਦਾ ਕੀ ਆਉਣ ਵਾਲੇ ਟਾਈਮ ਦੇ ਵਿੱਚ ਵਿੱਚ। ਤਕੜੇ ਰਹੋ, ਉਮੀਦ ਆ ਚੜ੍ਹਦੀ ਕਲਾ 'ਚ ਰਹੋਗੇ ਤੁਸੀਂ। ਜਿਹੜੇ ਮੇਰੇ ਵਿਚਾਰ ਸੀਗੇ ਮੈਂ ਤੁਹਾਡੇ ਨਾਲ ਸਾਂਝੇ ਕਰਤੇ, ਅੱਗੇ ਤੁਹਾਡੀ ਮਰਜ਼ੀ ਹੈ। ਸਤਿ ਸ਼੍ਰੀ ਅਕਾਲ ਜੀ।